ਆਪਸੀ ਸਾਂਝ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਇੱਕ ਬੜੀ ਵੱਡੀ ਅਪਡੇਟ ਲਈ ਮੈਂ ਤੁੰਦੇ ਸਾਹਮਣੇ ਰੂਬਰੂ ਹੋ ਲਗਾ। ਦਰਸ਼ਕੋ, ਸੁਣਾਈ ਉੜਚੇ ਕਿ ਬੜੀ ਬ੍ਰਾਹਮਣਾ ਨੈਸ਼ਨਲ ਹਾਈਵੇ ਜੇਕੇ ਬੈਂਕ ਦੇ ਕੋਲ ਇੱਕ ਗੋਲੀ ਚਲੀ ਹੈ, ਕਿਉਂਕਿ ਬੜੀ ਵੱਡੀ ਅਪਡੇਟ ਮੈਂ ਤੁੰਦੇ ਕन्नै ਸਾਂਝੀ ਕਰਾ ਦਾ। ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਦੇ ਜਾਇਓ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ, ਉਹਦੇ ਕੋਲੇ ਖਬਰ ਪੁੱਜ ਸਕੇ। ਦਰਸ਼ਕੋ, ਦੱਸਿਆ ਜ਼ਿਆਦਾ ਸੂਤਰਾਂ ਵਾਲੇ ਖਬਰ ਆ ਰਹੀ ਹੈ ਕਿ ਬੜੀ ਬ੍ਰਾਹਮਣਾ ਨੈਸ਼ਨਲ ਹਾਈਵੇ ਜੇਕੇ ਬੈਂਕ ਦੇ ਕੋਲ ਕੋਈ ਗੋਲੀ ਚਲੀ ਹੈ, ਜਿਹਦੇ ਚਲਦੇ ਜੰਮੂ ਕਸ਼ਮੀਰ ਪੁਲਿਸ ਵੀ ਮੌਕੇ ਦੇ ਉੱਤੇ ਪੁੱਜੀ ਚੁੱਕੀ ਦੀ ਹੈ। ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਆਖਿਰ ਕੀ ਕਾਰਨ ਰਿਹਾ, ਕਿਉਂਕਿ ਕਿਉਂਕਿ ਬੜੀ ਬ੍ਰਾਹਮਣਾ ਇੱਕ ਬੜੀ ਵੱਡੀ ਖਬਰ ਜਿਹੜੀ ਇਸ ਵੇਲੇ ਨਿਕਲੀ ਹੈ, ਸਾਹਮਣੇ ਆ ਰਹੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਬਾਰ-ਬਾਰ ਅਸ ਆਪਣੇ ਚੈਨਲ ਦੇ ਰਾਹੀਂ ਸਾਡੇ ਕੋਲ ਜਿਹੜੀ ਵੀ ਕੋਈ ਅਪਡੇਟ ਆਉਂਦੀ ਹੈ, ਸੁਣਦਾ ਜ਼ਰੂਰ ਪਹੁੰਚਾਉਂਦੇ ਹਾਂ। ਮਗਰ ਇਸ ਵੇਲੇ ਦੀ ਲਾਈਵ ਅਪਡੇਟ ਜਿਹੜੀ ਮੈਂ ਤੁਹੀਂ ਦੱਸਣੇ ਦੀ ਕੋਸ਼ਿਸ਼ ਕਰਾਂ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਬੜੀ ਬ੍ਰਾਹਮਣਾ ਨੈਸ਼ਨਲ ਹਾਈਵੇ, ਜਿੱਥੇ ਜੇਕੇ ਬੈਂਕ ਜਿਹਦਾ ਏਟੀਐਮ ਵੀ ਬਾਹਰ ਲੱਗੇ ਦਾ, ਉੱਥੇ ਗੋਲੀ ਚੱਲਣੇ ਦਾ ਇੱਕ ਮਾਮਲਾ ਸਾਹਮਣੇ ਆਇਆ। ਸਾਥੀਓ, ਜਿਹੜੀ ਤਸਵੀਰਾਂ ਇਸ ਵੇਲੇ ਮੈਂ ਤੁੰਦੇ ਕन्नै ਸਾਂਝੀਆਂ ਕਰਾ ਦਾ, ਇਹ ਬੜੀ ਬ੍ਰਾਹਮਣਾ ਦੇ ਨੈਸ਼ਨਲ ਹਾਈਵੇ ਜੇਕੇ ਬੈਂਕ ਦੇ ਕੋਲ ਦੀਆਂ ਤਸਵੀਰਾਂ ਨੇ, ਜਿੱਥੇ ਦੱਸਿਆ ਜਾ ਰਿਹਾ ਕਿ ਤਾਜ਼ੀਆਂ ਤਸਵੀਰਾਂ ਜਿਹੜੀਆਂ ਇਸ ਵੇਲੇ ਜਿਹੜੀਆਂ ਮੈਂ ਤੁੰਦੇ ਕन्नै ਸਾਂਝੀ ਕਰਾਂ ਕਿ ਤੁਸੀਂ ਦੇਖ ਸਕਦੇ ਕਿ ਜੰਮੂ ਕਸ਼ਮੀਰ ਪੁਲਿਸ, ਬੜੀ ਬ੍ਰਾਹਮਣਾ ਪੁਲਿਸ ਔਰ ਐਸਐਚਓ ਬੜੀ ਬ੍ਰਾਹਮਣਾ, ਥਾਣਾ ਪ੍ਰਭਾਰੀ ਔਰ ਐਸਡੀਪੀਓ ਬੜੀ ਬ੍ਰਾਹਮਣਾ ਸਾਰੇ ਮੌਕੇ ਤੇ ਪੁੱਜੀ ਚੁੱਕੇ ਨੇ ਕਿ ਆਖਿਰ ਕੀ ਕਾਰਨ ਰਿਹਾ ਕਿ ਜਿਹੜੇ ਬੜੀ ਬ੍ਰਾਹਮਣਾ ਇੱਥੇ ਗੋਲੀ ਕਾਂਡ ਜਿਹੜਾ ਦਿਖਣੇ ਲਈ ਮਿਲਿਆ। ਦਰਸ਼ਕੋ, ਤਸਵੀਰਾਂ, ਲਾਈਵ ਤਸਵੀਰਾਂ ਜਿਹੜੀਆਂ ਆਪਸੀ ਸਾਂਝ ਟੀਵੀ ਚੈਨਲ ਦੇ ਰਾਹੀਂ ਤੁੰਦਾ ਪਹੁੰਚਾਉਣ ਦੀ ਕੋਸ਼ਿਸ਼ ਕਰਾ ਦੇ ਹਾਂ। ਸੂਤਰਿਆਂ ਵਾਲੇ ਖਬਰ ਇਹ ਨਿਕਲੀ ਆ ਰਹੀ ਕਿ ਇੱਕ ਦੋ ਨਕਾਬਪੋਸ਼ ਆਉਂਦੇ ਨੇ ਤੇ ਇੱਕ ਵਿਅਕਤੀ ਜਿਹੜਾ ਉੱਥੇ ਪੈਸੇ ਕਢਾਉਣ ਆਦਾ, ਉਹਦੇ ਉੱਪਰ ਜਿਹੜਾ ਫਾਇਰ ਕਰੀ ਉੜਦੇ ਨੇ। ਜਿਹੜਾ ਵਿਅਕਤੀ ਦਰਸ਼ਕੋ ਜਿਹੜਾ ਘਾਇਲ ਹੋਇਆ, ਉਹਦੇ 'ਚ ਉਹਦੇ ਕੇ ਚਲਦੇ ਉਸੇ ਬੜੀ ਬ੍ਰਾਹਮਣਾ ਦੇ ਨਜ਼ਦੀਕੀ ਹਸਪੀਟਲ ਸ਼੍ਰੀ ਓਮ ਲੈ ਜਾਇਆ ਜਾਂਦਾ। ਉਹਦੇ ਬਾਅਦ ਉਹਦਾ ਉੱਥੇ ਉਪਚਾਰ ਚੱਲਦਾ ਤੇ ਉਹਦੇ ਬਾਅਦ ਉਸੇ ਜੀਐਮਸੀ ਰੈਫਰ ਕੀਤਾ ਜਾਂਦਾ। ਦਰਸ਼ਕੋ, ਇੱਕ ਬੜੀ ਵੱਡੀ ਅਪਡੇਟ ਮੈਂ ਤੁੰਦੇ ਕੰਨੇ ਸਾਂਝੀ ਕਰਾ ਦਾ, ਮਰ ਅਸ ਤੁੰਦੇ ਅੱਗੇ ਇਹ ਅਪੀਲ ਕਰਗੇ ਕਿ ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਾ ਕਰੋ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ, ਉਹਦੇ ਕੋਲੇ ਸਾਡੀ ਖਬਰ ਪੁੱਜ ਸਕੇ। ਦਰਸ਼ਕੋ, ਤੋਂ ਦੇਖ ਸਕਦੇ ਕਿ ਜੰਮੂ ਕਸ਼ਮੀਰ ਪੁਲਿਸ ਵੀ ਕਾਫੀ ਮਾਤਰਾ 'ਚ ਉੱਥੇ ਪੁੱਜੀ ਚੁੱਕੀ ਦੀ ਹੈ। ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੂਰੀ ਆਸੇ-ਪਾਸੇ ਜਿਹੜੇ ਸੀਸੀਟੀਵੀ ਕੈਮਰੇ ਨੇ, ਉਹ ਵੀ ਖੰਗਾਲੇ ਜਾਣ ਕਿ ਆਖਿਰ ਕੀ ਕਾਰਨ ਰਿਹਾ ਜਿਹੜੇ ਦੋ ਨਕਾਬਪੋਸ਼ ਆਉਂਦੇ ਨੇ, ਕਿ ਕਿਸ ਮਨਸੂਬੇ ਲਈ ਉੱਥੇ ਆਉਂਦੇ ਨੇ ਤੇ ਜਿਹਦੇ ਕਾਰਨ ਉਹ ਜਿੱਥੇ ਫਾਇਰ ਕਰੀ ਉੜਦੇ ਨੇ। ਦਰਸ਼ਕੋ, ਇੱਕ ਬੜੀ ਵੱਡੀ ਅਪਡੇਟ ਮੈਂ ਤੁਹਾਡੇ ਕन्नै ਸਾਂਝੀ ਕਰਾ ਦਾ, ਪਰ ਲਾਈਵ ਅਪਡੇਟ ਹੈ ਦਰਸ਼ਕੋ, ਆਪਸੀ ਸਾਂਝ ਟੀਵੀ ਚੈਨਲ ਦੇ ਰਾਹੀਂ ਤੁੰਦਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂ ਦਾ। ਦੱਸਿਆ ਜਾ ਕਿ ਬੜੀ ਬ੍ਰਾਹਮਣਾ ਜਿਹੜਾ ਇੱਕ ਗੋਲੀ ਕਾਂਡ ਜਿਹੜਾ ਮਾਮਲਾ ਦੇਖਣ ਲਈ ਮਿਲਿਆ, ਇਹਦੇ 'ਚ ਇੱਕ ਵਿਅਕਤੀ ਜਿਹੜਾ ਕਾਫੀ ਗੰਭੀਰ ਰੂਪ ਕੰਨੇ ਘਾਇਲ ਵੀ ਹੋਇਆ ਦਾ, ਉਸੀ ਸ਼੍ਰੀ ਓਮ ਹਸਪੀਟਲ ਵਿੱਚ ਪਹਿਲਾਂ ਲਿਆ ਜਾਇਆ ਜਾਂਦਾ, ਉਹਦੇ ਬਾਅਦ ਉਸੀ ਜੀਐਮਸੀ ਰੈਫਰ ਕੀਤਾ ਜਾਂਦਾ। ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਾ ਕਰੋ ਦਰਸ਼ਕੋ। ਆਪਸੀ ਸਾਂਝ ਟੀਵੀ ਚੈਨਲ ਇੱਕ ਐਸਾ ਚੈਨਲ ਹੈ ਜਿਹੜਾ ਤੁਸੀਂ ਪਲ ਪਲ ਦੀ ਅਪਡੇਟ ਜਿਹੜੀ ਜ਼ਰੂਰ ਤੁੰਦੇ ਤੱਕ ਪਹੁੰਚਾਉਂਦਾ ਹੈ।